Mohali ਦੇ ਫੇਜ਼ ਪੰਜ ਗੁਰਦੁਆਰਾ ਸਾਹਿਬ ਦੇ ਨੇੜੇ ਇੱਕ ਲੜਕੀ ਦਾ ਸ਼ਰੇਆਮ ਇੱਕ ਨੌਜਵਾਨ ਵੱਲੋਂ ਕਤਲ ਕਰ ਦਿੱਤਾ ਗਿਆ। ਸੀਸੀਟੀਵੀ ਫੁਟੇਜ ਆਈ ਸਾਹਮਣੇ, ਇਸ ਦੇ ਵਿੱਚ ਸਾਫ਼ ਦਿਖ ਰਿਹਾ ਕਿ ਇੱਕ ਨੌਜਵਾਨ ਲੜਕੀ ਦੇ ਉੱਤੇ ਵਾਰ-ਵਾਰ ਕਿਰਪਾਨਾਂ ਦੇ ਵਾਰ ਕਰ ਰਿਹਾ, ਜਿਸ ਦੇ ਚੱਲਦੇ ਹੋਏ ਲੜਕੀ ਦੀ ਮੌਤ ਵੀ ਹੋ ਚੁੱਕੀ ਹੈ ਤੇ ਦੂਜੇ ਪਾਸੇ ਜਿਹੜਾ ਆਰੋਪੀ ਕਿਰਪਾਨਾਂ ਮਾਰ ਰਿਹਾ ਹੈ, ਉਸ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ, ਜਿਸ ਨੂੰ ਸਿਵਲ ਹਸਪੀਟਲ ਫੇਜ਼ ਛੇ Mohali ਵਿੱਚ ਲੈ ਕੇ ਜਾਂਦਾ ਗਿਆ, ਜਿਸ ਦੇ ਚੱਲਦੇ ਹੋਏ ਮਹਿਲਾ ਆਯੋਗ ਦੀ ਚੇਅਰਪਰਸਨ ਰਾਜਗਿੱਲ ਅਤੇ ਐਸਪੀ ਅਟਵਾਲ ਵੱਲੋਂ ਦਿੱਤੀ ਗਈ ਜਾਣਕਾਰੀ।
ਲੋਕਾਂ ਨੇ ਹੁਣ ਹਰ ਮੈਂ ਕਹਿੰਦੀ ਹਾਂ ਠੀਕ ਹੈ, ਲੋਕਾਂ ਨੇ ਫੜਿਆ, ਪਰ ਲਾਅ ਐਂਡ ਸਿਚੁਏਸ਼ਨ ਆਪਣੇ ਉਹ ਕੰਮ ਕਰ ਰਹੇ ਨੇ ਉਸ ਚੀਜ਼ ਦੇ ਉੱਤੇ। ਲੇਕਿਨ ਸਭ ਤੋਂ ਵੱਡੀ ਗੱਲ ਹੈਗੀ ਜਿਹੜੀ ਸਾਡਾ ਸਮਾਜ ਹੈ ਇਸ ਟਾਈਮ ਦੇ ਉੱਤੇ, ਉਸ ਨੂੰ ਵੀ
ਪੁਲਿਸ ਅੱਧੇ ਘੰਟੇ ਬਾਅਦ ਪਹੁੰਚੀ
ਤੈਨਾਤ ਰਹਿੰਦੀ ਹੈ। Mohali ਵਰਗੇ ਹਾਈਟੈਕ ਸ਼ਹਿਰ ਦੇ ਵਿੱਚ ਜਿਹੜੀਆਂ ਲੇਡੀਜ਼ ਹੈ, ਉਹ ਤੁਹਾਨੂੰ ਲੱਗਦਾ ਕਿ ਸੇਫ ਨੇ ਜਿਸ ਤਰ੍ਹਾਂ ਦੀ ਘਟਨਾ ਹੋਈ ਹੈ, ਦਿਨ ਦਿਹਾੜੇ ਘਟਨਾ ਹੋਈ ਹੈ?
ਬਿਲਕੁਲ, ਇਹ ਮੈਂ ਮੰਨਦੀ ਹਾਂ ਕਿ ਦਿਨ ਦਿਹਾੜੇ ਘਟਨਾ ਹੋਈ ਹੈ, ਬਹੁਤ ਮੰਦਭਾਗੀ ਘਟਨਾ ਹੈ। ਬਾਕੀ ਮੈਨੂੰ ਥੋੜਾ ਗੱਲ ਕਰ ਲੈਣ ਤੋਂ, ਮੈਂ ਹੁਣੇ ਆਈ ਹਾਂ।
ਉਹਦੇ ਪੇਰੈਂਟਸ ਕਹਿ ਰਹੇ ਨੇ ਕੁੜੀ ਦੇ ਕਿ ਵੀਡੀਓ ਦੇਖ ਕੇ ਐਂ ਲੱਗਦਾ ਕਿ ਹੁਣ ਕੋਈ ਪੇਰੈਂਟ ਆਪਣੀ ਬੱਚੀ ਨੂੰ ਪੜ੍ਹਨ ਲਈ ਜਾਂ ਫਿਰ ਪੜ੍ਹ- ਅਹ ਨੌਕਰੀ ਲਈ ਬਾਹਰ ਨਹੀਂ ਭੇਜੂਗਾ।
Mohali ਦੇ
ਦੇਖੋ, ਇਹ ਗੱਲ ਮੈਂ ਮੰਨਦੀ ਹਾਂ ਕਿ ਜਿਹੜੇ ਬੱਚੇ ਆਪਣੇ ਘਰੋਂ ਦੂਰ ਆਉਂਦੇ ਨੇ, ਇੱਥੇ ਪੜ੍ਹਨ ਦੇ ਲਈ ਆਉਂਦੇ ਨੇ, ਪੀਜੀ ਰਹਿੰਦੇ ਨੇ, ਆਪਣਾ ਕੰਮਕਾਜ ਕਰਦੇ ਨੇ, ਇਹਦੇ ਅੰਦਰ ਜਿਹੜੀ ਥੋੜੀ ਜਿਹੀ ਹੈ ਇਹਨਾਂ ਦੀ ਵੀ ਸਿਚੁਏਸ਼ਨ ਦੇਖਣੀ ਚਾਹੀਦੀ ਹੈ ਵੀ ਕੌਣ ਨੇ, ਕਿੱਥੇ ਨੇ, ਕਿਹੜੇ ਬੱਚੇ ਪੀਜੀ, ਇਹਨਾਂ ਦੀ ਜਿਹੜੀ ਸਾਰੀ ਇਨਫੋਰਮੇਸ਼ਨ ਪੁਲਿਸ ਕੋਲ ਹੋਣੀ ਚਾਹੀਦੀ ਹੈ। ਉਹ ਮੈਂ ਗੱਲ ਕਰਦੇ ਮੈਨੂੰ ਪਤਾ
ਪੁਲਿਸ ਨੂੰ ਬੜਾ ਹਾਈਟੈਕ ਕੀਤਾ ਜਾ ਰਿਹਾ ਹੈ, ਸੜਕ ਸੁਰੱਖਿਆ ਫੋਰਸ ਬੜੀ ਲਾਈ ਜਾ ਰਹੀ ਹੈ, ਪਰ ਪਹੁੰਚੀ ਨਹੀਂ ਟਾਈਮ ਤੇ।
ਦੇਖੋ, ਜਿਹੜੀ ਪੁਲਿਸ ਨੇ ਮੈਨੂੰ ਗੱਲਬਾਤ ਦੱਸੀ ਹੈ ਕਿ ਜੀ ਅਸੀਂ ਹਲੇ ਸਿਰਫ ਉਹਨਾਂ ਨੂੰ ਹਿਰਾਸਤ 'ਚ ਲਿਆ ਹੈ, ਅਸੀਂ ਉਹਦੇ ਉੱਤੇ ਦਰਿਆ ਆਪਣੀ ਕਾਰਵਾਈ ਕਰ ਰਹੇ ਹਾਂ, ਪਤਾ ਲੱਗ ਜਾਏਗਾ ਵੀ ਕੀ ਹੈ ਮੈਨੂੰ।
ਕੀ ਹੈ ਪੂਰਾ ਮਾਮਲਾ ਤੇ ਆਰੋਪੀ ਦਾ ਕਿਆ ਪਹਿਚਾਣ ਹੋਈ ਹੈ ਜੀ?
ਅਹ ਇਹ ਜਿਹੜੀ ਘਟਨਾ ਹੈਗੀ ਹੈ, ਇਹ ਸਵੇਰੇ ਪੌਣੇ ਨੌ ਵਜੇ ਪੁਲਿਸ ਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਯੁਵਕ ਨੇ ਕਿਰਪਾਨਾਂ ਦੇ ਵਾਰ ਕਰਦੇ ਹੋਏ ਇੱਕ ਲੜਕੀ ਨੂੰ ਗੰਭੀਰ ਰੂਪ ਨਾਲ ਘਾਇਲ ਅਹ, ਕੀਤਾ, ਉਹਨੂੰ ਇੰਜਰੀ ਕੀਤੀ ਹੈ। ਤੁਰੰਤ ਅਹ, ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਸਭ ਤੋਂ ਪਹਿਲਾਂ ਲੜਕੀ ਦੀ ਆਇਡੈਂਟੀਫਿਕੇਸ਼ਨ ਕੀਤੀ, ਜਿਹੜੀ ਕਿ ਬਲਜਿੰਦਰ ਕੌਰ ਸੀਗੀ, ਤੇ ਉਹਦੇ ਨਾਲ ਦੇ ਨਾਲ ਹੀ ਆਪਣਾ ਇਸ ਬੰਦੇ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈਗਾ। ਇਹਦਾ ਨਾਂ ਹੈਗਾ ਸੁਖਚੈਨ ਸਿੰਘ, ਸਮਰਾਲੇ ਦਾ ਰਹਿਣ ਵਾਲਾ ਹੈ।
ਸਰ, ਇੱਥੇ ਕੀ ਕਰਨਾ ਆਇਆ ਸੀ?
ਹਾਂ, ਤੇ ਇਹ ਜਦੋਂ ਇਹਦੀ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਇਹਨੇ ਪਬਲਿਕ ਨੇ ਵੀ ਕਾਫੀ ਸਹਿਯੋਗ ਦਿੱਤਾ ਹੈਗਾ, ਤੇ ਇਹਦੇ ਵਿੱਚ ਇਹਨੇ ਮਤਲਬ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਇਹਦੇ ਵਿੱਚ ਇਹਨੇ ਸੱਟਾਂ ਮਾਰੀਆਂ ਨੇ। ਤੇ ਹਾਂਜੀ?
ਦੱਸਿਆ ਕਿਉਂ ਇਹਨੇ? ਦੱਸਿਆ ਕਿਉਂ ਇਹਨੇ ਵਾਰਦਾਤ?
ਬੇਸਿਕਲੀ ਇਹ ਦੋਨੋਂ ਜਣੇ ਇੱਕ ਦੂਜੇ ਨੂੰ ਕਾਫੀ ਟਾਈਮ ਤੋਂ ਜਾਣਦੇ ਸੀ, ਤਕਰੀਬਨ ਤਿੰਨ ਤਿੰਨ ਚਾਰ ਸਾਲ ਤੋਂ ਇੱਕ ਦੂਜੇ ਨੂੰ ਜਾਣਦੇ ਸੀਗੇ, ਤੇ ਇਹ ਲੜਕਾ ਉਹਨੂੰ ਮੈਰਿਜ ਵਾਸਤੇ ਚਾਹੁੰਦਾ ਸੀ ਕਿ ਹੋ ਜਾਏ, ਬਟ ਇਹ ਉਹਨੂੰ ਲੜਕੀ ਜਿਹੜੀ ਹੈਗੀ ਆ, ਇਹ ਮਤਲਬ ਕਿ ਡਿਨਾਈ ਕਰਦੀ ਸੀਗੀ ਤੇ ਉਸ ਦੀ ਰ- ਰੰਜਿਸ਼ 'ਚ ਆ ਕੇ ਇਹਨੇ ਅੱਜ ਅ, ਜੋ ਵੀ ਕੀਤਾ ਉਸ
ਇਹ ਜਾਣਕਾਰੀ ਕਿਵੇਂ ਸੀ?
ਲੜਕਾ ਕਿਆ ਕਰਦਾ
ਕੰਮ ਕਰਦੇ ਸੀ?
ਲੜਕਾ ਜਿਹੜਾ ਹੈਗਾ ਉਹ ਮਤਲਬ ਛੱਤੀ ਕੁ ਸਾਲ ਦਾ ਮੁੰਡਾ ਹੈਗਾ, ਜਿਹੜਾ ਕਿ ਸਮਰਾਲੇ ਸਮਰਾਲੇ ਇੱਕ ਪੈਟਰੋਲ ਪੰਪ ਦੇ ਵਿੱਚ ਉਹ ਮਤਲਬ ਅ, ਕੰਮ ਕਰ ਰਿਹਾ।
ਜਾਣਕਾਰੀ ਕਿਵੇਂ
ਕਿਹੜੇ ਬੈਂਕ 'ਚ ਕੰਮ ਕਰਦੀ ਹੈ?
ਉਹ ਅ, ਲੜਕੀ ਲੋਕਲ ਇੱਥੇ ਹੀ ਕੰਮ ਕਰਦੀ ਹੈ ਜੀ, ਤੇ ਉਹ ਮੈਂ ਅ, ਅਜੇ ਮੈਨੂੰ ਕਲੀਅਰ ਨਹੀਂ ਹੈਗਾ ਕਿਤੇ, ਉਹ ਮੈਂ ਦੱਸਦਾ।
ਸਰ, ਜਾਣਕਾਰੀ ਕਿਵੇਂ ਹੋਈ ਇਹਨਾਂ ਦੀ ਆਪਸ ਆਪਸ ਵਿੱਚ ਕਿਵੇਂ ਜਾਣਦੇ ਸੀ?
ਹਾਂਜੀ। ਉਹ ਅਜੇ that is a part of the investigation ਜੀ, ਉਹ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਜੀ, ਕਿਉਂਕਿ ਇਹ ਲੜਕੇ ਨੂੰ ਵੀ ਥੋੜੀ ਬਹੁਤੀ ਸੱਟਾਂ ਵੱਜੀਆਂ ਨੇ, ਉਹਨੂੰ ਅਸੀਂ ਮੈਡੀਕਲੀ ਇੱਥੇ ਐਡਮਿਟ ਕਰਾਇਆ ਤੇ ਅਜੇ ਉਹਨੂੰ ਅਸੀਂ ਡਿਟੇਲ ਪੁੱਛਗਿੱਛ ਅਜੇ
ਇਹ ਕਿੰਨੇ ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ?
ਸਰ, ਕਿੱਦਾਂ ਫੜਿਆ ਕਿੱਦਾਂ ਗਿਆ ਜੀ?
ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ?
ਕਿੰਨੇ ਵਜੇ ਤੁਸੀਂ ਫੜਿਆ ਉਹਨੂੰ? ਤੁਸੀਂ ਕਿਹਾ ਪਬਲਿਕ ਦੀ ਵੀ ਹੈਲਪ ਰਹੀ ਉੱਥੇ।
ਗਿਆਰਾਂ ਵ- ਮਤਲਬ ਤਕਰੀਬਨ ਸਾਨੂੰ ਨੌਂ ਪੌਣੇ ਕੁ ਨੌ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ, ਗਿਆਰਾਂ ਕੁ ਵਜੇ ਤੱਕ ਇਹਨੂੰ ਅਸੀਂ ਰਾਉਂਡ ਅਪ ਕਰ ਲਿਆ ਸੀਗਾ।
ਕਿੱਥੋਂ ਫੜਿਆ ਇਹਨੂੰ ਤੁਸੀਂ?
ਉਸੇ ਏਰੀਆ ਦੇ ਵਿੱਚੋਂ ਜਿੱਥੇ ਹੋਇਆ, ਨੇੜੇ ਤੇੜੇ ਹੋਈ।
ਇੱਕ ਇੱਕ ਸਵਾਲ ਦਿਮਾਗੀ ਹਾਲਤ ਕਿੱਦਾਂ ਹੈ? ਕਿਉਂਕਿ ਜਿਸ ਹੈਵਾਨੀਅਤ ਦੇ ਨਾਲ ਕਤਲ ਕੀਤਾ ਗਿਆ, ਬਾਰ ਬਾਰ ਕਈ ਵਾਰ।
ਉਹੀ ਮੈਂ ਕਹਿ ਰਿਹਾ, ਉਹ ਹੁਣ ਇੱਥੇ ਡਾਕਟਰਸ ਕੋਲ ਅਸੀਂ ਲਿਆਏ ਆ। ਇਹ ਇਹ ਸਾਰਾ ਪਾਰਟ ਆਫ the medical, ਉਹਦੀ ਹਿਸਟਰੀ ਚੈੱਕ ਕੀਤੀ ਜਾਏਗੀ ਤੇ ਨਾਲ ਦੇ ਨਾਲ ਹੀ ਇਨਵੈਸਟੀਗੇਸ਼ਨ ਦਾ ਇਹ ਪਾਰਟ।
ਪਤਾ ਲੱਗਾ ਕੋਈ ਝਗੜਾ ਹੋਇਆ ਸੀ ਆਪਸ ਵਿੱਚ ਇਹਨਾਂ ਚ ਪਹਿਲਾਂ?
ਵੀਡੀਓ is self evident ਜੀ, ਜਿੰਨੇ ਨੇ ਵਾਰ ਕੀਤੇ ਨੇ ਵੀਡੀਓ ਸਾਰਿਆਂ ਕੋਲ ਹੀ ਹੈ, ਸਾਰੇ ਸਾਰੇ ਹੀ ਸੈਲਫ ਐਵੀਡੈਂਟ ਨੇ ਜੀ।
ਐਸਪੀ ਸਾਹਿਬ, ਅ, ਝਗੜਾ ਹੋਇਆ ਸੀ ਆਪਸ ਵਿੱਚ ਕੁਝ ਪਹਿਲਾਂ, ਇਸ ਕਰਕੇ ਹੋਇਆ? ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਪੁੱਛ ਰਹੇ ਸੀ ਤੁਸੀਂ।
ਉਹ ਸਾਰਾ is a part of the investigation. ਅਜੇ ਮਤਲਬ ਜੋ ਸਾਨੂੰ ਵੀਡੀਓ ਆਇਆ, ਵੀਡੀਓ ਦੇ ਬੇਸ ਤੇ ਅਸੀਂ ਪਹਿਲਾਂ ਪ੍ਰਾਇਮਰੀਲੀ ਇਹ ਹੁੰਦਾ ਕਿ ਬੰਦੇ ਨੂੰ ਅਸੀਂ ਆਇਡੈਂਟੀਫਾਈ ਕਰਕੇ ਉਹਨੂੰ ਰਾਉਂਡ ਅਪ ਕੀਤਾ ਜਾਵੇ। ਉਹ ਸਾਡਾ ਉਹ ਸਾਡਾ ਸਾਰਾ ਕ- ਜਿਹੜਾ ਹੈਗਾ ਉਹ ਹੋ ਗਿਆ।
ਕੋਈ ਰਿਲੇਸ਼ਨਸ਼ਿਪ ਵੀ ਸੀਗੇ ਕਿ ਸਿਰਫ ਪੁੱਛ ਰਿਹਾ ਸੀ?
ਆਲਰੇਡੀ ਤੁਹਾਨੂੰ ਦੱਸਦਾ ਕਿ ਤਿੰਨ ਚਾਰ ਸਾਲ ਤੋਂ ਇਹ ਮਤਲਬ ਆਪਸ ਨੂੰ ਜਾਣ ਆਪਸ ਵਿੱਚ ਜਾਣਦੇ ਸੀਗੇ ਤੇ ਉਸ ਬੇਸਿਸ ਤੇ ਮਤਲਬ ਕਿ ਕੋਈ ਮੈਰਿਜ ਪ੍ਰਪੋਜ਼ਲ ਸੀਗਾ ਜਿਹੜਾ ਗਲਤ ਹੋ ਗਿਆ।
ਸਰ, ਅੱਜ ਸਮਰਾਲੇ ਤੋਂ ਬਕਾਇਦਾ ਵਾਰਦਾਤ ਨੂੰ ਅੰਜਾਮ ਦੇਣ ਆਇਆ ਸੀ ਜਾਂ ਅੱਗੇ ਵੀ ਆਉਂਦਾ ਜਾਂਦਾ?
ਲ- ਲੱਗ ਤੇ ਹੀ ਰਿਹਾ ਜੀ, ਲੱਗ ਹੀ ਰਿਹਾ। ਹਾਂਜੀ, ਇਹ ਇਹ ਅਜੇ ਮੈਂ ਕਹਿ ਨਹੀਂ ਸਕਦਾ।
ਠੀਕ ਹੈ, thank you.